ਤੁਸੀਂ ਨੀਂਦ ਵਿੱਚ ਬਹੁਤ ਸਾਰੀਆਂ ਨਕਾਰਾਤਮਕ ਜਾਂ ਸਕਾਰਾਤਮਕ ਚੀਜ਼ਾਂ ਪੋਸ਼ਿਤ ਕਰ ਸਕਦੇ ਹੋ। ਇਹ ਬਹੁਤ ਹੀ ਆਸਾਨ ਹੁੰਦਾ ਜਾ ਰਿਹਾ ਹੈ। ਸੌਂਦੇ ਹੋਏ ਸਾਧਨਾ ਤਾਂ ਅਲਾਰਮ ਦੀ ਆਵਾਜ਼ ਨਾਲ ਅਚਾਨਕ ਉੱਠਣਾ ਜ਼ਿੰਦਗੀ ਜਿਉਣ ਦਾ ਸਭ ਤੋਂ ਵਧੀਆ ਤਰੀਕਾ ਨਹੀਂ ਹੈ। ਤੁਹਾਡੇ ਵਿੱਚੋਂ ਕਿੰਨਿਆਂ ਨਾਲ ਇਹ ਹੋਇਆ ਹੈ ਕਿ ਇੱਕ ਦਿਨ ਸਵੇਰੇ ਜੋ ਤੁਸੀਂ ਉੱਠਦੇ ਹੋ ਤਾਂ ਬਿਨਾਂ ਕਿਸੇ ਕਾਰਨ ਦੇ ਹੀ ਤੁਸੀਂ ਬੁਰਾ ਮਹਿਸੂਸ ਕਰ ਰਹੇ ਹੁੰਦੇ ਹੋ? ਜੇ ਅਜਿਹਾ ਸਾਲ ਵਿੱਚ ਘੱਟੋ-ਘੱਟ ਦੋ ਤਿੰਨ ਵਾਰ ਵੀ ਹੋ ਰਿਹਾ ਹੈ, ਜੇ ਅਜਿਹਾ ਹੈ ਤਾਂ ਤੁਹਾਨੂੰ ਸੌਣ ਤੋਂ ਪਹਿਲਾਂ ਕੁਝ ਚੀਜ਼ਾਂ ਕਰਨੀਆਂ ਚਾਹੀਦੀਆਂ ਹਨ। ਇਹ ਬਹੁਤ ਹੀ ਜ਼ਰੂਰੀ ਹੈ ਕਿਉਂਕਿ ਤੁਹਾਨੂੰ ਇਹ ਸਮਝਣਾ ਹੋਵੇਗਾ ਕਿ ਅਚੇਤਨ ਰੂਪ ਨਾਲ ਸੌਂਦੇ ਸਮੇਂ ਤੁਸੀਂ ਬਹੁਤ ਸਾਰੀਆਂ ਨਕਾਰਾਤਮਕ ਜਾਂ ਸਕਾਰਾਤਮਕ ਚੀਜ਼ਾਂ ਪੋਸ਼ਿਤ ਕਰ ਸਕਦੇ ਹੋ। ਚਾਹੇ ਖੁਸ਼ੀ ਹੋਵੇ ਜਾਂ ਦੁੱਖ, ਤੁਸੀਂ ਉਹਨਾਂ ਨੂੰ ਆਪਣੀ ਨੀਂਦ ਵਿੱਚ ਬਿਨਾਂ ਕਿਸੇ ਰੁਕਾਵਟ ਦੇ ਬਹੁਤ ਪ੍ਰਭਾਵਸ਼ਾਲੀ ਢੰਗ ਨਾਲ ਪੋਸ਼ਿਤ ਕਰ ਸਕਦੇ ਹੋ। ਤੁਸੀਂ ਇਸ ਨੂੰ ਦਿਨ ਦੇ ਦੌਰਾਨ ਵੀ ਪੋਸ਼ਿਤ ਕਰ ਸਕਦੇ ਹੋ, ਪਰ ਦਿਨ ਦੇ ਦੌਰਾਨ ਬਹੁਤ ਸਾਰੀਆਂ ਰੁਕਾਵਟਾਂ ਹੁੰਦੀਆਂ ਹਨ। ਪਰ ਜੇ ਤੁਹਾਡੀ ਆਦਤ ਹੈ ਕਿ ਤੁਸੀਂ ਇੱਕ ਖਾਸ ਤਰੀਕੇ ਨਾਲ ਸੌਣ ਜਾਂਦੇ ਹੋ ਅਤੇ ਸਵੇਰੇ ਉੱਠਦੇ ਹੀ ਬਹੁਤ ਬੁਰਾ ਮਹਿਸੂਸ ਕਰ ਰਹੇ ਹੋ, ਉਹ ਵੀ ਬਿਨਾਂ ਕਿਸੇ ਕਾਰਨ ਦੇ, ਇਸ ਦਾ ਮਤਲਬ ਹੈ ਤੁਸੀਂ ਰਾਤ ਨੂੰ ਬਹੁਤ ਚੰਗੇ ਤਰੀਕੇ ਨਾਲ ਪੋਸ਼ਿਤ ਕਰ ਰਹੇ ਹੋ ਖਰਾਬ ਚੀਜ਼ਾਂ ਨੂੰ। ਗੱਲ ਇੱਥੇ ਸਿਰਫ ਮਾਨਸਿਕ ਪਰੇਸ਼ਾਨੀ ਦੀ ਨਹੀਂ ਹੈ, ਇਹ ਸਮੇਂ ਦੇ ਨਾਲ ਕੁਝ ਵੱਡੀਆਂ ਸਰੀਰਕ ਸਮੱਸਿਆਵਾਂ ਵੀ ਪੈਦਾ ਕਰ ਸਕਦਾ ਹੈ। ਇਹ ਮਹੱਤਵਪੂਰਨ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਜੀਵਨ ਤੋਂ ਕੱਢ ਦਿਓ। ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਕੁਝ ਚੀਜ਼ਾਂ ਹਨ ਜੋ ਤੁਹਾਨੂੰ ਜ਼ਰੂਰ ਕਰਨੀਆਂ ਚਾਹੀਦੀਆਂ ਹਨ। ਜੇ ਤੁਸੀਂ ਮਾਸ ਅਤੇ ਹੋਰ ਕਿਸਮਾਂ ਦਾ ਭੋਜਨ ਖਾ ਰਹੇ ਹੋ ਤਾਂ ਚੰਗਾ ਹੋਵੇਗਾ ਕਿ ਤੁਸੀਂ ਇਸ ਨੂੰ ਸੌਣ ਤੋਂ ਘੱਟੋ-ਘੱਟ ਤਿੰਨ ਤੋਂ ਚਾਰ ਘੰਟੇ ਪਹਿਲਾਂ ਖਾਓ ਤਾਂ ਕਿ ਪਾਚਨ ਪੂਰਾ ਹੋ ਜਾਵੇ। ਸੌਣ ਤੋਂ ਪਹਿਲਾਂ ਥੋੜ੍ਹਾ ਪਾਣੀ ਪੀਓ ਤੇ ਫਿਰ ਸੌਣ ਜਾਓ। ਤੁਸੀਂ ਵੇਖੋਗੇ ਕਿ ਇਹ ਬੜੇ ਆਰਾਮ ਨਾਲ ਸੁਲਝ ਜਾਵੇਗਾ। ਇੱਕ ਆਸਾਨ ਕੰਮ ਇਹ ਹੋਵੇਗਾ ਕਿ ਤੁਸੀਂ ਨਹਾ ਲਵੋ। ਸੌਣ ਤੋਂ ਪਹਿਲਾਂ ਤੁਸੀਂ ਹਮੇਸ਼ਾ ਨਹਾਓ, ਇਸ ਨਾਲ ਕਾਫੀ ਫਰਕ ਪਵੇਗਾ। ਇਸ ਮੌਸਮ ਵਿੱਚ ਸ਼ਾਇਦ ਠੰਡੇ ਪਾਣੀ ਨਾਲ ਨਹਾਉਣਾ ਮੁਸ਼ਕਿਲ ਹੋਵੇ, ਤਾਂ ਤੁਸੀਂ ਕੋਸੇ ਪਾਣੀ ਨਾਲ ਨਹਾ ਸਕਦੇ ਹੋ। ਰਾਤ ਨੂੰ ਗਰਮ ਪਾਣੀ ਨਾਲ ਨਾ ਨਹਾਓ, ਕੋਸੇ ਪਾਣੀ ਨਾਲ ਹੀ ਨਹਾਓ। ਇਸ ਨਾਲ ਤੁਸੀਂ ਚੁਸਤ ਮਹਿਸੂਸ ਕਰੋਗੇ। ਪਰ ਤੁਸੀਂ ਸੋਚੋਗੇ, ਓਹ ਮੈਂ ਸੌਂ ਨਹੀਂ ਸਕਦਾ। ਕੋਈ ਗੱਲ ਨਹੀਂ, ਤੁਸੀਂ ਪੰਦਰਾਂ ਵੀਹ ਮਿੰਟ ਜਾਂ ਅੱਧੇ ਘੰਟੇ ਬਾਅਦ ਸੌਂ ਜਾਓਗੇ, ਪਰ ਤੁਸੀਂ ਬਿਹਤਰ ਤਰੀਕੇ ਨਾਲ ਸੌਵੋਗੇ ਕਿਉਂਕਿ ਇਸ ਨਾਲ ਕੁਝ ਚੀਜ਼ਾਂ ਦੂਰ ਹੋ ਜਾਣਗੀਆਂ।
ਜਦੋਂ ਤੁਸੀਂ ਨਹਾਉਂਦੇ ਹੋ ਤਾਂ ਤੁਸੀਂ ਸਿਰਫ ਚਮੜੀ ਤੇ ਜੰਮੀ ਗੰਦਗੀ ਹੀ ਨਹੀਂ ਹਟਾ ਰਹੇ। ਕੀ ਤੁਸੀਂ ਕਦੇ ਗੌਰ ਕੀਤਾ, ਜੇ ਤੁਸੀਂ ਬਹੁਤ ਤਣਾਅ ਜਾਂ ਚਿੰਤਾ ਵਿੱਚ ਹੋ ਤਾਂ ਇਹ ਨਹਾਉਣ ਤੋਂ ਬਾਹਰ ਆਉਣ ਤੇ ਤੁਰੰਤ ਬਾਅਦ ਮਹਿਸੂਸ ਹੁੰਦਾ ਹੈ, ਜਿਵੇਂ ਕੋਈ ਬੋਝ ਤੁਹਾਡੇ ਉੱਤੋਂ ਲਹਿ ਗਿਆ ਹੋਵੇ। ਕੀ ਤੁਸੀਂ ਅਜਿਹਾ ਮਹਿਸੂਸ ਨਹੀਂ ਕੀਤਾ? ਇਸ ਲਈ ਇਹ ਸਿਰਫ ਚਮੜੀ ਨੂੰ ਸਾਫ਼ ਕਰਨ ਬਾਰੇ ਨਹੀਂ ਹੈ। ਜਦੋਂ ਤੁਹਾਡੇ ਸਰੀਰ ਉੱਤੇ ਪਾਣੀ ਵਗਦਾ ਹੈ ਤਾਂ ਬਹੁਤ ਸਾਰੀਆਂ ਚੀਜ਼ਾਂ ਧੋਤੀਆਂ ਜਾਂਦੀਆਂ ਹਨ। ਨਹਾਉਣਾ ਇੱਕ ਬਹੁਤ ਹੀ ਪ੍ਰਾਥਮਿਕ ਭੂਤ ਸ਼ੁੱਧੀ ਹੈ, ਕਿਉਂਕਿ ਤੁਹਾਡੇ ਸਰੀਰ ਦਾ ਸੱਤਰ ਪ੍ਰਤੀਸ਼ਤ ਤੋਂ ਵੱਧ ਭਾਗ ਅਸਲ ਵਿੱਚ ਪਾਣੀ ਹੀ ਹੈ। ਜੇ ਤੁਸੀਂ ਇਸ ਤੇ ਪਾਣੀ ਪਾਉਂਦੇ ਹੋ ਤਾਂ ਇੱਕ ਵਿਸ਼ੇਸ਼ ਪ੍ਰਕਾਰ ਦੀ ਸ਼ੁੱਧੀ ਹੁੰਦੀ ਹੈ ਜੋ ਸਿਰਫ ਚਮੜੀ ਨੂੰ ਸਾਫ਼ ਕਰਨ ਤੋਂ ਕਿਤੇ ਜ਼ਿਆਦਾ ਹੈ। ਇੱਕ ਹੋਰ ਚੀਜ਼ ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਬਸ ਇੱਕ ਜੈਵਿਕ ਤੇਲ ਦਾ ਦੀਵਾ ਜਲਾਓ, ਇੱਕ ਕਪਾਹ ਦੀ ਬੱਤੀ, ਥੋੜ੍ਹਾ ਜਿਹਾ ਤੇਲ, ਕੋਈ ਵੀ ਤੇਲ। ਤੁਸੀਂ ਇੱਥੇ ਕੀ ਵਰਤਦੇ ਹੋ? ਸਧਾਰਨ ਖਾਣਾ ਪਕਾਉਣ ਵਾਲਾ ਤੇਲ, ਅਲਸੀ ਦਾ ਬੀਜ, ਚੌਲਾਂ ਦਾ ਤੇਲ ਜਾਂ ਤਿਲ ਦਾ ਤੇਲ। ਤੁਹਾਡੇ ਕੋਲੇ ਕੀ ਹੈ? ਜੈਤੂਨ ਦਾ ਤੇਲ, ਠੀਕ ਹੈ। ਕਿਸੇ ਵੀ ਜੈਵਿਕ ਤੇਲ ਦੇ ਨਾਲ ਕਪਾਹ ਦੀ ਬੱਤੀ ਲਗਾ ਕੇ ਕਮਰੇ ਵਿੱਚ ਕਿਤੇ ਵੀ ਇੱਕ ਛੋਟਾ ਜਿਹਾ ਦੀਵਾ ਲਗਾਓ ਜਿੱਥੇ ਤੁਸੀਂ ਸੌਂਦੇ ਹੋ। ਤੁਸੀਂ ਵੇਖੋਗੇ ਕਿ ਇਹ ਚੀਜ਼ਾਂ ਪੂਰੀ ਤਰ੍ਹਾਂ ਗਾਇਬ ਹੋ ਜਾਣਗੀਆਂ। ਜੇਕਰ ਤੁਸੀਂ ਕੋਈ ਮੰਤਰ ਜਾਪ ਕਰ ਸਕਦੇ ਹੋ ਜਾਂ ਰਾਤ ਨੂੰ ਕੁਝ ਯੋਗ ਅਭਿਆਸ ਹਨ, ਤਾਂ ਸੌਣ ਤੋਂ ਪਹਿਲਾਂ ਆਪਣੇ ਬਿਸਤਰੇ ਤੇ ਬੈਠ ਜਾਓ ਅਤੇ ਅਭਿਆਸ ਨੂੰ ਕਰੋ। ਤੁਹਾਨੂੰ ਪਤਾ ਹੈ, ਜੇ ਤੁਸੀਂ ਲਗਭਗ ਅੱਠ ਸਾਲ ਤੱਕ ਜਿਉਂਦੇ ਹੋ ਤਾਂ ਔਸਤਨ ਜ਼ਿਆਦਾਤਰ ਲੋਕ ਲਗਭਗ ਗਿਆਰਾਂ ਸੌ ਤੋਂ ਚੌਦਾਂ ਸੌ ਟਨ ਭੋਜਨ ਖਾਂਦੇ ਹਨ। ਤਾਂ ਇਸ ਦਾ ਮਤਲਬ ਹੈ ਕਿ ਜਿਸ ਨੂੰ ਤੁਸੀਂ ਸੋਚਦੇ ਹੋ ਕਿ ਇਹ ਮੇਰਾ ਸਰੀਰ ਹੈ, ਇਹ ਹਰ ਰੋਜ਼ ਬਦਲ ਰਿਹਾ ਹੈ। ਨਵੀਆਂ ਚੀਜ਼ਾਂ ਆ ਰਹੀਆਂ ਹਨ ਅਤੇ ਪੁਰਾਣੀਆਂ ਚੀਜ਼ਾਂ ਜਾ ਰਹੀਆਂ ਹਨ। ਤਾਂ ਚੌਦਾਂ ਸੌ ਟਨ, ਤੁਸੀਂ ਅਜੇ ਇੰਨਾ ਵਜ਼ਨ ਤਾਂ ਨਹੀਂ ਉਠਾ ਰਹੇ ਹੋ। ਤਾਂ ਜ਼ਾਹਿਰ ਹੈ ਕਿ ਤੁਹਾਡੇ ਕੋਲ ਜੋ ਸਰੀਰ ਅਜੇ ਹੈ ਉਹ ਬਸ ਅਸਥਾਈ ਮਾਤਰਾ ਵਿੱਚ ਭੋਜਨ ਅਤੇ ਮਿੱਟੀ ਹੀ ਹੈ, ਹੈ ਨਾ? ਤਾਂ ਜਿਸ ਨੂੰ ਤੁਸੀਂ ਸੋਚਦੇ ਹੋ ਕਿ ਇਹ ਮੇਰਾ ਹੈ, ਉਹ ਵੀ ਤੁਹਾਡਾ ਨਹੀਂ ਹੈ। ਇਸ ਸਮੇਂ ਦੇ ਨਾਲ ਲਗਾਤਾਰ ਬਦਲ ਰਿਹਾ ਹੈ। ਅੱਜ ਰਾਤ ਨੂੰ ਸੌਣ ਤੋਂ ਪਹਿਲਾਂ ਘੱਟੋ ਘੱਟ ਬਾਰਾਂ ਪੰਦਰਾਂ ਮਿੰਟ ਬਿਤਾਓ ਅਤੇ ਆਪਣੇ ਆਪ ਨੂੰ ਇਹ ਯਾਦ ਦਿਵਾਓ ਕਿ ਤੁਸੀਂ ਨਾ ਤਾਂ ਇਹ ਸਰੀਰ ਹੋ ਅਤੇ ਨਾ ਹੀ ਇਹ ਮਨ। ਬਸ ਲੇਟ ਜਾਓ ਅਤੇ ਆਪਣੇ ਆਪ ਨੂੰ ਯਾਦ ਦਿਵਾਓ ਕਿ ਅਸਲ ਵਿੱਚ ਤੁਸੀਂ ਇਹ ਸਰੀਰ ਨਹੀਂ ਹੋ। ਇਹ ਹੁਣ ਮੇਰੇ ਉਪਯੋਗ ਲਈ ਹੈ, ਪਰ ਅਸਲ ਵਿੱਚ ਮੈਂ ਇਹ ਨਹੀਂ ਹਾਂ। ਬਸ ਜੇ ਤੁਸੀਂ ਇਹ ਨਹੀਂ ਕਰ ਪਾ ਰਹੇ ਹੋ ਤਾਂ ਇਸ ਨੂੰ ਆਪਣੀ ਸਾਹ ਨਾਲ ਜੋੜੋ। ਸਾਹ ਲੈਂਦੇ ਹੋਏ ਮੈਂ ਸਰੀਰ ਨਹੀਂ ਹਾਂ, ਸਾਹ ਛੱਡਦੇ ਹੋਏ ਮੈਂ ਮਨ ਵੀ ਨਹੀਂ ਹਾਂ। ਬਸ ਬਾਰਾਂ ਮਿੰਟ ਲਈ ਲੇਟ ਜਾਓ ਅਤੇ ਇਸ ਨੂੰ ਕਰੋ ਬਿਲਕੁਲ ਆਖਰੀ ਪਲ ਤੱਕ, ਜਦੋਂ ਤੱਕ ਤੁਸੀਂ ਸੌਂ ਨਾ ਜਾਓ। ਇਸ ਤੇ ਤੁਹਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ।